ਅੱਜ ਸੰਡੇ ਸੀ ਤਾਂ ਲੇਟ ਹੋ ਗਿਆ, ਕੱਲ ਜਾਂ ਪਰਸੋਂ ਤੱਕ ਬੀਪ ਲੱਗ ਜਾਣੀ ਹੈ ਗਾਣੇ।
ਜੇ ਆਪਾਂ ਗੁਲਾਬ ਬਾਈ ਜੀ ਅਹ ਦੇਖੋ ਬੈਠੇ ਆ, ਸਾਰੇ ਪੰਚਾਇਤ ਬੈਠੀ ਆ, ਆਪਣਾ ਸਰਪੰਚ ਬੈਠੇ ਨਾ ਪਿੰਡਾਂ ਦੇ, ਤੇ ਵੀ ਜੇ ਆਪਾਂ ਯਾਰ ਬਾਈ ਗੀਤ ਨੂੰ ਹੀ ਹਟਾ ਦਈਏ ਜੇ ਅਸੀਂ।
ਜੀ ਜੀ ਜੀ। ਗੀਤ ਪਤਾ ਚੱਕਰ ਕੀ ਹੈ, ਤੁਹਾਨੂੰ ਮੈਂ ਦੱਸਦਾ। ਮੈਂ ਕੰਪਨੀ ਨੂੰ ਗਾਣਾ ਵੇਚਤਾ ਸੀਗਾ ਜੀ, ਸਹੀ ਦੱਸਾਂ ਤੁਹਾਨੂੰ, ਮੈਂ ਉਹਨਾਂ ਤੋਂ ਪੈਸੇ ਲੈ ਲਏ, ਪੈਸੇ ਲੈ ਕੇ ਉਹ ਗਾਣਾ ਕੰਪਨੀ ਦਾ ਹੋ ਗਿਆ। ਮੈਂ ਉਹਨਾਂ ਨੂੰ ਐਨ ਓ ਸੀ ਦੇਈ ਬੈਠਾ ਗਾਣੇ ਦੀ। ਉਹ ਹੁਣ ਕੀ ਹੈ ਜੀ, ਕੰਪਨੀ ਵਾਲੇ ਨੂੰ ਅਸੀਂ ਕਿਹਾ ਸੀ ਜਿੱਦੇ ਆਪਣਾ ਵਿਵਾਦ ਮਾੜਾ ਮਾੜਾ ਹੋਣ ਲੱਗਿਆ, ਜਿੱਦੇ ਮੈਂ ਮਾਫੀ ਦੀ ਵੀਡੀਓ ਪਾਈ ਹੈ, ਮੈਂ ਉਹਨੂੰ ਕਿਹਾ, ਮੈਂ ਕਿਹਾ ਬਾਈ ਮੈਂ ਤੁਹਾਨੂੰ ਗਾਣੇ ਦੇ ਬਦਲੇ ਗਾਣਾ ਦੇ ਦਿੰਦਾ, ਤੁਸੀਂ ਗਾਣਾ ਵੀ ਲਾਸਟ ਵਾਲਾ ਅੰਤਰਾ ਹੀ ਕੱਟ ਦਿਓ, ਵੀ ਲਾਸਟ ਵਾਲਾ ਜਿਹੜਾ ਇੱਕ ਟੱਪਾ ਆਉਂਦਾ ਉਹ ਪੂਰਾ ਟੱਪਾ ਕੱਟ ਦਿਓ।
ਅੱਛਾ, ਬਿਲਕੁਲ ਜੀ,
ਪਰ ਉਹ ਬਾਈ ਤੁਹਾਨੂੰ ਪਤਾ ਹੁਣ ਕੰਪਨੀ ਵਾਲਿਆਂ ਦਾ ਅਲੱਗ ਸਿਸਟਮ ਹੁੰਦਾ, ਉਹ ਕਹਿੰਦੇ ਸਾਡੇ ਕੋਲ ਐਨ ਓ ਸੀ ਆ, ਅਸੀਂ ਤੁਹਾਡੇ ਤੇ ਕੇਸ ਕਰ ਦਾਂਗੇ।
ਠੀਕ।
ਮਤਲਬ ਉਹ ਫਿਰ ਮੈਨੂੰ ਬਈ ਦੂਜੇ ਪਾਸੇ ਘੜੀਸੀ ਪਹਿਲਾਂ।
ਦੋਨੇ ਪਾਸੇ ਹੋ ਗਏ ਕੰਮ।
ਹਾਂ, ਮੈਂ ਮਤਲਬ ਜਮਾਂ ਵਿਚਾਲੇ ਫਸ ਗਿਆ ਜੀ।
ਹੂੰ ਹੂੰ ਨਹੀਂ ਚਲੋ, ਜੇ ਉਹ ਬੀਪ ਲੱਗਦੀ ਉਹਦੇ ਨਾਲ ਆਪਾਂ ਸਹਿਮਤ ਹਾਂ, ਉਹਦੇ ਨਾਲ
ਬੀਪ ਨਾਲ ਵੀ ਕੱਟੇ ਜਾਣਾ ਬਾਈ, ਉਹ
ਹਾਂ,
ਕੱਟੇ ਜਾਣੀ ਆ, ਕੱਟੇ
ਉਹ
ਬੀਪ ਨਾਲ ਜੀ,
ਹੋਣਾ ਉਹ ਤੇ ਵੀ
ਸ਼ਬਦ ਹੀ ਕੱਟੇ ਜਾਣੇ ਆ। ਹਾਂ
ਬੀਪ ਨਾਲ ਕੱਟਿਆ ਜਾਣਾ ਜੀ।
ਵਧੀਆ ਗੱਲ ਹੈ ਬਾਈ। ਜੇ ਬੀਪ ਲੱਗਦੀ ਆ ਉਹ ਵੀ ਠੀਕ
ਹਾਂ
ਆ ਮਾੜਾ ਜਿਹਾ ਉਹ ਮੇਰੇ ਮੇਰੇ ਨਾਲ ਦੇ ਮੁੰਡੇ ਕੋਲ
ਆ, ਠੀਕ ਆ ਯਾਰ ਬਾਈ। ਉਹ ਹੋਊਗਾ
ਤੇ
ਹੈਗਾ।
ਤੁਹਾਡੇ ਕੋਲ ਕਲਿੱਪ ਮੜੀ
ਹਾਂ
ਇੱਕ ਬਾਈ ਜੀ,
ਸੁਣਾ ਦਿਓ।
ਹਾਂ ਹੈਗਾ, ਤੁਹਾਨੂੰ
ਹਾਂ ਹਾਂ,
ਹਾਂ
ਇੱਕ
ਸੁਣਾਉਣਾ ਜੀ।
ਉਹਦੇ ਬੀਪ ਲੱਗਦੀ ਠੀਕ ਆ
ਗੁਲਾਬ ਬਾਈ, ਅਹ ਇੱਕ
ਨਹੀਂ, ਫੋਨ ਦਿਖਾਉਣਾ ਬਾਈ।
ਦੇਖ ਲੈਂਦੇ ਆ ਬਾਈ ਆਪਾਂ, ਜਿਵੇਂ ਸਾਰੇ ਸਹਿਮਤ ਹੋਣਗੇ।
ਮਿੰਟ ਬਾਈ ਜੀ, ਗੁਲਾਬ ਬਾਈ ਜੀ, ਅਹ ਕਿੰਨੇ ਫਾਲੋਅਰ ਆਪਣੇ?
ਜੀ ਜੀ। ਅਹ ਡੇਢ ਮਿਲੀਅਨ ਜੀ।
ਡੇਢ ਮਿਲੀਅਨ।
ਜੀ।
ਉਹਦੇ ਵਿੱਚ ਅਸੀਂ ਸਾਰੇ ਸਰਪੰਚ ਵੀ ਆਉਂਦੇ ਆ।
ਸਾਰੇ ਹੀ ਆ।
ਸਾਰੇ
ਉਹਨਾਂ ਦੇ ਵਿੱਚ ਅਜੇ ਵੀ ਤੁਹਾਨੂੰ ਅਨਫੋਲੋ ਅਸੀਂ ਨਹੀਂ ਕਰਿਆ ਹੈਗਾ,
ਸਾਰੇ ਇਕੱਠੇ ਹੀ ਆ ਬਾਈ ਆਪਾਂ। ਹਾਂ, ਨਹੀਂ ਨਹੀਂ,
ਦੇਖ ਭਰਾ,
ਅਸੀਂ
ਬਹੁਤ ਸ਼ੁਕਰੀਆ ਜੀ।
ਇੱਕ ਇੱਕ ਐ ਵੀਰੇ ਗੁਲਾਬ, ਇੱਕ ਗੱਲ ਹੋਰ ਆ ਭਰਾ,
ਕਿਉਂਕਿ ਅਸੀਂ ਤੁਹਾਨੂੰ ਚਾਹੁੰਦੇ ਆਂਗੇ।
ਜੀ
ਦੇਖੋ ਤੁਸੀਂ ਉਹ ਤੁਹਾਡਾ ਗੀਤ ਆ ਘਰ ਸਰਪੰਚ ਦਾ, ਉਹਨੇ ਸਾਡੀ
ਜੀ ਜੀ
ਬਹੁਤ ਸੋਹਣਾ ਗੀਤ।
ਬਹੁਤ ਟੌਰ ਬਣਾਈ ਆ, ਪਰ ਬਾਈ ਆਹ ਗੱਲ ਨਾਲ ਸਾਡੀ ਬੇਇੱਜ਼ਤੀ ਬਹੁਤ ਹੋਈ, ਨਿੱਕੇ
ਜੀ ਜੀ।
ਫੁੱਲ ਜਮਾ।
ਨਿੱਕੇ ਜਵਾਕ ਬੇਇੱਜ਼ਤੀ ਕਰਦੇ ਆ।
ਮੈਂ ਮੈਂ ਤੁਹਾਨੂੰ ਦੱਸਦਾ ਜੀ, ਮੈਂ ਮੈਂ ਤੁਹਾਨੂੰ ਦੱਸਦਾ ਜੀ, ਮੈਂ ਆ ਵੀ ਗੱਲ ਮੇਰੀ ਕਿਸੇ ਕਿ ਸਰਪੰਚ ਵੀਰ ਨਾਲ ਗੱਲ ਹੋਈ, ਸ਼ਾਇਦ ਤੁਸੀਂ ਕਰਾਈ ਸੀ ਨਾ ਹੁਣ
ਹਾਂ,
ਮੇਰੇ ਨਾਲ ਹੋਈ ਸੀ।
ਤੁਹਾਡੇ ਨਾਲ ਹੋਈ ਸੀ।
ਮੈਂ ਕਰਾਈ ਸੀ। ਹਾਂ ਹਾਂ ਹਾਂ
ਇਹ ਕੀ ਸੀਨ ਹੋਇਆ ਜੀ, ਅਸੀਂ ਨਾ ਜਦੋਂ ਗਾਣਾ ਕੀਤਾ ਜੀ, ਅਸੀਂ ਬੈਠੇ ਸੀਗੇ ਸਟੂਡੀਓ ਜੀ, ਮੇਰੇ ਆਲੇ ਦੁਆਲੇ ਨਾ ਚਾਰ ਪੰਜ ਕੋਈ ਜਿਹੜੇ ਆਪਾਂ ਤੋਂ ਵੱਡੀ ਉਮਰ ਦੇ ਬੰਦੇ ਹੁੰਦੇ ਆ, ਉਹ ਮੇਰੇ ਕੋਲੇ ਬੈਠੇ ਸੀ। ਉਹ ਬੈਠੇ ਬੈਠੇ ਜਦੋਂ ਅਸੀਂ ਗਾਣਾ ਕੀਤਾ, ਮੈਂ ਮਤਲਬ ਉਹਨੂੰ ਗਾਣਾ ਕਰਦੇ ਨੂੰ ਕਿਹਾ ਇਹ ਚੀਜ਼, ਮੈਂ ਯਾਰ ਇਹ ਮੈਂ ਸਰਪੰਚ ਵਾਲੀ ਗੱਲ ਤੇ ਕੋਈ ਵਿਵਾਦ ਤਾਂ ਨਹੀਂ ਹੋ ਜੂ। ਤੇ ਮੈਂ ਇਹ ਚੀਜ਼ ਤੋਂ ਜਾਣੀ ਕਿ ਜੀ ਮੈਂ ਬਹੁਤ ਟਲਦਾ, ਕਿਉਂਕਿ ਮੈਂ ਵਿਆਹ ਵੂ ਕੀਤੇ ਆ ਨਾ, ਮੇਰੀ ਥੋੜੀ ਜਿਹੀ ਛਵੀ, ਚਲੋ ਲੋਕ ਮੈਨੂੰ ਪਿਆਰ ਕਰਦੇ ਆ,
ਬਾਈ ਜੀ,
ਬਿਲਕੁਲ
ਮੈਂ ਉਹ ਚੀਜ਼ ਕਰਕੇ ਜੀ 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 ਜੀ
ਬਾਈ ਉਹਦੇ ਨਾਲ ਹੀ ਉਹਦੇ ਨਾਲ ਹੀ ਤੇਰੇ ਨਾਲ ਜੁੜੇ ਹੋਏ ਆ। ਹਾਂ ਬਾਈ,
ਬਿਲਕੁਲ ਬਿਲਕੁਲ
ਮੈਂ ਉਸੇ ਚੀਜ਼ ਕਰਕੇ ਜੀ ਮੈਂ ਇਹ ਚੀਜ਼ਾਂ ਤੋਂ ਬਹੁਤ ਚੱਲਦਾ ਵੀ ਕਿਸੇ ਚੀਜ਼ ਦਾ ਵਿਵਾਦ ਨਾ ਹੋ ਜੇ।
ਹਾਂ
ਮੈਨੂੰ ਸਾਰੇ ਹੀ ਕਹਿੰਦੇ, ਕਹਿੰਦੇ ਨਹੀਂ ਨਹੀਂ ਯਾਰ ਐਡੀ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਕਰ ਲਓ, ਕਹਿੰਦੇ ਐਡਾ ਮਸਲਾ ਨਹੀਂ ਹੁੰਦਾ। ਮੈਂ ਉਹਨਾਂ ਨੂੰ ਫੇਰ ਪੁੱਛਿਆ, ਮੈਂ ਕਿਹਾ ਯਾਰ ਕੋਈ ਚੱਕਰ ਨਾ ਹੋ ਜੇ। ਉਹ ਕਹਿੰਦੇ ਨਹੀਂ ਨਹੀਂ ਯਾਰ ਵੀ ਐਡੇ ਮਸਲੇ ਵਾਲੀ ਸਾਨੂੰ ਲੱਗੀ ਨਹੀਂ ਗੱਲ ਉਹ।
ਬਾਈ, ਉਲਝ ਤਾਂ ਤੂੰ ਗਿਆ ਨਾ ਹੁਣ ਦੇਖ।
ਪਰ
ਹਾਂ
ਹਾਂ
ਬਿਲਕੁਲ।
ਉਹ ਉਹੀ ਗੱਲ ਆ ਨਾ ਜੀ, ਉਹ ਆਪਾਂ ਤਾਂ ਹੁਣ ਮੈਂ ਤਾਂ ਜੀ ਇੰਨਾ ਡੂੰਘਾ ਸੋਚਿਆ ਹੀ ਨਹੀਂ।
ਸਾਈਡ ਤੇ ਬਾਈ।
ਹੂੰ
ਮੈਂ ਮੈਂ ਕਿਹਾ ਯਾਰ ਆਪਣੇ ਵੱਡੇ ਭਰਾ, ਮੈਂ ਤੁਹਾਨੂੰ ਨਹੀਂ ਕਿਹਾ, ਮੈਂ ਕਿਹਾ ਸ਼ਾਇਦ ਜਾਂ ਤਾਂ ਉਹ ਆਪਣਾ ਚਲੋ ਮੇਰਾ ਨੁਕਸਾਨ ਚਾਹੁੰਦੇ ਹੋਣਗੇ ਭਾਈ, ਜਾਂ ਜਿਵੇਂ ਵੀ ਲਾ ਲਓ ਚਲੋ
ਬਿਲਕੁਲ ਬਾਈ। ਹੂੰ ਹੂੰ
ਹਾਂ
ਹਨਾ, ਮੈਂ ਉਹਨਾਂ ਦੀ ਰਾਏ ਸਲਾਹ ਕਰਕੇ ਮੈਂ ਮੰਨ ਗਿਆ, ਮੈਂ ਕਿਹਾ ਚੱਲ ਠੀਕ
ਵੀ ਇਹ ਪੂਰੇ ਮੈਂ ਮੰਨਿਆ ਬਾਈ, ਕਹਿੰਦਾ
ਇੱਕ ਬਾਈ ਜੀ ਗੁਲਾਬ ਜੀ, ਅਹ ਗੱਲ ਇਹ
ਹਾਂ
ਵੀ ਯਾਰ ਮੈਂ ਇਹਨੂੰ ਦੇਖੀ ਲੈ ਵੀ ਯਾਰ ਗਲਤ ਨਾ ਹੋਵੇ, ਵਿਵਾਦ ਨਾ
ਸੀ ਨਾ, ਉਹ ਸਰਪੰਚ ਸਾਹਿਬ ਬੈਠੇ ਆ, ਮੈਂ
ਹਾਂ ਜੀ,
ਹੋਵੇ ਕੋਈ।
ਉਹਨਾਂ ਨੂੰ ਵੇਰਵਾ ਦਿੱਤਾ, ਮੈਂ ਕਿਹਾ ਜੀ ਅਸੀਂ ਕਾਫੀ ਟਾਈਮ ਆਪਾਂ ਬਾਈ ਰਹੇ ਆ ਨਾ।
ਜੀ। ਆਪਾਂ ਤਾਂ ਹਾਂ ਜੀ ਹਾਂ ਜੀ ਜੀ ਜੀ।
ਕਿਉਂਕਿ ਉਹ ਤੋਂ ਬਾਅਦ ਬਾਈ ਤੁਸੀਂ ਇੱਧਰ ਹੋ ਗਏ, ਅਸੀਂ ਚਲੋ ਕਬੀਲਦਾਰੇ 'ਚ ਪੈ ਗਏ।
ਜੀ, ਜੀ।
ਮੈਂ ਕਿਹਾ ਬਾਈ ਜੀ ਨੂੰ ਮੇਰੇ ਰੈਫਰੈਂਸ ਨਾਲ ਇੱਕ ਚਲੋ ਮੈਂ- ਜੀ।
ਜੀ ਮੈਨੂੰ ਤੁਹਾਡਾ ਨਾਂ ਲੈਤਾ ਸੀ ਕੱਲ, ਤੁਹਾਨੂੰ ਮੈਂ ਦੱਸਦਾ।
ਮੈਂ ਕਿਹਾ ਵੀ ਅਸੀਂ ਪਤਾ ਕੀ ਇਹ ਪ੍ਰਧਾਨ ਜੀ ਨੇ ਇੱਧਰ ਬੈਠੇ ਪ੍ਰਧਾਨ ਜੀ, ਅਸੀਂ ਕਿਹਾ ਵੀ ਆਪਾਂ ਦਸ ਕੇ ਸਰਪੰਚ ਅ, ਬਣਾ ਕੇ ਆਪਣੀ ਕਮੇਟੀ ਬਣਾ ਕੇ ਆਪਾਂ ਘਰੇ ਚੱਲਦੇ ਆਂ, ਇਹਨੂੰ ਮਸਲੇ ਨੂੰ ਉੱਥੇ ਹੀ ਬੈਠ ਕੇ ਆਪਾਂ ਉਹ ਕਰਾਂਗੇ।
ਜੀ, ਜੀ ਜੀ ਮੈਂ ਤੁਹਾਨੂੰ ਦੱਸਦਾ ਜੀ, ਮੈਨੂੰ ਜਿੱਦੇ ਪਹਿਲੇ ਦਿਨ ਇਹ ਹੋਇਆ ਨਾ ਜੀ, ਮੈਨੂੰ ਆਪਣੇ ਦੋਸਤ ਆ ਮੁੰਡੇ, ਉਹਨਾਂ ਦਾ ਫੋਨ ਆਇਆ, ਮੈਨੂੰ ਕਹਿੰਦੇ ਵੀ ਵੀ ਸਾਡੇ ਪਿੰਡ ਦੇ ਨਾ ਸਾਡਾ ਗਰੁੱਪ ਬਣਿਆ ਹੋਇਆ ਕੋਈ ਸਰਪੰਚ ਵਾਲਾ ਜੀ, ਕਹਿੰਦੇ ਵੀ ਉਹ ਅਹ, ਵੀ ਦੋ ਚਾਰ ਸਰਪੰਚ ਇਦਾਂ ਕਹਿੰਦੇ ਆ ਵੀ ਤੁਸੀਂ ਵੀਡੀਓ ਭੇਜ ਦਿਓ ਬਣਾ ਕੇ। ਮੈਂ ਵੀਡੀਓ ਭੇਜਣ ਲੱਗਿਆ ਸੀ ਜੀ ਬਣਾ ਕੇ। ਉਹ ਕੀ ਹੋਇਆ, ਮੈਂ ਮੇਰਾ ਚੱਲੀ ਜਾਂਦਾ ਫਿਲਮ ਦਾ ਸ਼ੂਟ, ਮੈਂ ਉੱਧਰ ਬਿਜ਼ੀ ਹੋਇਆ ਪਿਆ ਜੀ। ਮੈਂ ਕਿਹਾ ਬਾਈ ਮੈਂ ਤੁਹਾਨੂੰ ਭੇਜਦਾ, ਤੇ ਉਹ ਐ ਕਰਦੇ ਕਰਦੇ ਹੀ ਲੇਟ ਹੋ ਗਿਆ ਜੀ ਕੰਮ, ਤੇ ਸਵੇਰ ਨੂੰ ਇਹ ਜ਼ਿਆਦਾ ਗੱਲ ਵੱਧ ਗਈ। ਸਵੇਰੇ ਫਿਰ ਮੈਂ ਗਿਆਰਾਂ ਕੁ ਵਜੇ ਮੈਂ ਵੀਡੀਓ ਪਾਤੀ ਵੀ ਵੀ ਜੇ ਕਿਸੇ ਵੀਰ ਨੂੰ ਠੇਸ ਪਹੁੰਚੀ ਹੈ ਨਾ ਜੀ।
ਭਾਈ ਆ ਭਾਈ।
ਹਾਂ ਹਾਂ ਭਾਈ ਆਈ
ਉਹ ਗੱਲ ਵੀ ਵਧੀਆ ਸੀ ਵੈਸੇ।
ਤਿੰਨ ਮਿਲੀਅਨ ਹੋਈ ਪਈ ਹੈ ਜੀ।
ਗੱਲ ਪਤਾ ਬਾਈ ਕੀ ਹੈ ਰੌਲਾ, ਮੰਨ ਕੇ ਚਲੋ ਜਦੋਂ ਕੋਈ ਆਪਾਂ ਵਰਲਡ ਬੰਦੇ ਦੇ ਮੁਤਾਬਕ ਚੱਲਦਾ, ਅੱਜ ਤੁਸੀਂ ਟੌਪ ਤੇ ਨਹੀਂ ਚਲੋ
ਨਹੀਂ ਨਹੀਂ ਚਲੋ
ਸਾਡੇ ਬਰਨਾਲੇ ਦੀ ਸ਼ਾਨ ਵੀ ਇਹ ਗੱਲ
ਠੀਕ ਹੈ ਨਾ, ਉਹ ਗੱਲ ਜਦੋਂ ਤੁਸੀਂ ਤੁਹਾਡੇ ਮੂੰਹੋਂ ਇਹ ਗੱਲ ਚੱਲਦੀ ਆ ਤਾਂ ਉਹ ਗੱਲ ਇੱਕ ਵੱਡਾ ਇਸ਼ੂ ਬਣਨੀ ਬਣਨੀ ਆ। ਹੋ ਸਕਦਾ ਜੇ ਕੋਈ ਥੱਲੇ ਵਾਲੇ ਬੰਦੇ ਨੇ ਹੁੰਦਾ, ਹੋ ਸਕਦਾ ਨਹੀਂ ਚੱਲਦਾ ਪਰ ਜਦੋਂ ਬੰਦਾ ਕਿਸੇ ਲੈਵਲ ਤੇ ਹੁੰਦਾ ਨਾ, ਉੱਥੇ ਉਹ ਗੱਲ ਆਟੋਮੈਟਿਕ ਚੱਕੀ ਜਾਂਦੀ।
ਦੂਜੀ ਗੱਲ ਹੁਣ ਆਇਆ ਜੀ ਆਪਾਂ ਨਾ
ਗੱਲ ਦੱਸਾਂ ਕੀ ਗੱਲ ਆ, ਹੁਣ ਬਾਈ ਗੁਲਾਬ ਸਾਡੇ ਜ਼ਿਲ੍ਹੇ ਦੀ ਮਾਣ ਆ, ਸਾਡੇ- ਅਸੀਂ ਵੀ ਮਾਣ ਕਰਦੇ ਹਾਂ ਬਾਈ, ਸਾਡੇ ਥੱਪੜ ਵੱਜੀ ਆ।
ਤੁਹਾਨੂੰ ਮੈਂ ਹੋਰ ਚੀਜ਼ ਦੱਸਦਾ, ਤੁਹਾਨੂੰ ਮੈਂ ਹੋਰ ਦੱਸਦਾ ਜੀ।
ਹਾਂਜੀ ਹਾਂਜੀ।
ਮੇਰੇ ਜੀ ਤਿੰਨ ਪ੍ਰੋਗਰਾਮ ਲੱਗੇ ਜੀ ਜਿੱਦਾਂ ਦਾ ਗਾਣਾ ਹੈ ਤੇ ਜਿੱਦੇ ਦਾ ਵਿਵਾਦ ਹੋਇਆ ਉਦੋਂ ਦੇ ਦੋ ਲੱਗੇ ਜੀ।
ਜੀ ਬਾਈ।
ਅੱਜ ਵੀ ਤੁਸੀਂ ਮੇਰੇ ਢਾਈ ਘੰਟਿਆਂ ਦਾ, ਤਿੰਨ ਘੰਟੇ ਮੈਂ ਗਾ ਕੇ ਆਇਆ ਜੀ, ਤਿੰਨ ਘੰਟਿਆਂ ਦਾ ਪ੍ਰੋਗਰਾਮ ਕਢਾ ਲਿਓ। ਮੈਨੂੰ ਦਸ ਬਾਰਾਂ ਬੰਦਿਆਂ ਨੇ ਕਿਹਾ ਵੀ ਗਾਣਾ ਗਾ ਲੈ, ਮੈਂ ਗਾਣਾ ਨਹੀਂ ਗਾਇਆ। ਮੈਂ ਤੁਹਾਡੇ ਨਾਲ ਇਹ ਵਾਅਦਾ ਕਰਦਾ ਵੀ ਇਹ ਗਾਣਾ ਮੈਂ ਲਾਈਵ ਕਿਤੇ ਵੀ ਨਹੀਂ ਗਾਊਂਗਾ।
ਇੱਕ ਬਾਈ ਜੀ ਹੋਰ ਸੀ ਗੁਲਾਬ ਬਾਈ
ਠੀਕ ਹੈ ਜੀ।
ਲਾਈਵ ਤੋਂ ਤਾਂ
ਵੀ ਜਿਵੇਂ ਹੁਣ ਬਾਈ ਜੀ ਜਿਵੇਂ ਰੀਲਾਂ ਚੱਲਦੀਆਂ ਦੇਖੋ, ਕਿਉਂਕਿ ਬਾਈ ਜੀ ਜੇ ਅਸੀਂ ਤੁਹਾਨੂੰ ਪਿਆਰ ਕਰਦੇ ਹਾਂ ਜਾਂ ਅਸੀਂ ਤੁਹਾਡੇ ਤੁਸੀਂ ਕਹਿ ਲਓ ਵੀ ਸਾਡੇ
ਜੀ ਜੀ।
ਸਾਡਾ ਮੈਟਰ ਸੋਲਵ ਕਰ ਦਿਓ ਬਾਈ।
ਹਨਾ ਵੀ ਬਾਈ ਜੀ ਜਿਵੇਂ ਰੀਲਾਂ ਨੇ, ਰੀਲਾਂ ਤੋਂ ਤੁਸੀਂ ਕਹਿ ਕੇ ਵੀ ਰਿਕੁਐਸਟ ਕਰ ਦੋ ਜਾਂ ਜਿਵੇਂ ਵੀ ਹੈ ਨਾ।
ਉੱਥੇ ਵੀ ਚੇਂਜ ਹੋ ਜਾਊਗਾ ਜੀ।
ਰੀਲਾਂ ਤੇ ਵੀ ਚੇਂਜ ਹੋ ਜਾਊਗਾ ਜੀ, ਸਾਰੇ ਕਿਤੇ ਚੇਂਜ ਹੋ ਜਾਊਗਾ ਜੀ ਗਾਣਾ।
ਹਾਂਜੀ।
ਪਰ ਚੱਕਰ ਇਹ ਹੈ ਜੀ, ਜਿਹੜਾ ਗਾਣਾ ਜਿਵੇਂ ਹੁਣ ਤੁਹਾਡੇ ਫੋਨ 'ਚ ਡਾਊਨਲੋਡ ਹੋ ਗਿਆ ਜੀ, ਉਹਦਾ ਕੋਈ ਹੱਲ ਨਹੀਂ ਹੈਗਾ।
ਉਹ ਅਸੀਂ ਬਾਈ ਜੀ ਡੀਸੀ ਸਾਹਿਬ ਨੂੰ ਕੱਲ ਨੂੰ ਅਸੀਂ ਮੰਗ ਪੱਤਰ ਦੇ ਰਹੇ ਹਾਂ, ਕਿਉਂਕਿ ਬਾਈ ਜੀ ਹੁਣ ਤੁਸੀਂ ਲੋ, ਕੱਲ ਅਸੀਂ ਵਿਆਹ ਜਾਣਾ ਸੀ ਤਿੰਨ ਸਰਪੰਚਾਂ ਨੇ।
ਹਾਂ। ਜੀ ਜੀ।
ਅਸੀਂ ਬਾਈ ਜੀ ਸਗਣ ਕਿਸੇ ਦੇ ਥਰੂ ਭੇਜਿਆ ਕਿਉਂਕਿ ਬਾਈ ਜੀ ਕਾਰਨ ਇਹ ਆ, ਕੱਲ ਨੂੰ ਅਸੀਂ ਦੁਬਾਰੇ ਪੰਗਾ ਲਾਵਾਂਗੇ, ਸਾਡੇ ਜੇ ਕਮੀਆਂ ਹੋਣਗੀਆਂ ਅਸੀਂ ਵੀ ਹਾਰਾਂਗੇ, ਕਿਉਂਕਿ ਜਿੱਤ ਸੌਰੀ ਹਾਰ ਹਾਜ਼ਮ ਨਹੀਂ ਹੁੰਦੀ ਹੈ ਨਾ ਜੀ।
ਜੀ ਜੀ। ਤਾਂ ਠੀਕ ਹੈ।
ਮਤਲਬ ਇਹ ਕੱਲ ਨੂੰ ਜਾਵਾਂਗੇ, ਅਗਲਾ ਦੇਖ ਕੇ ਅਗਲਾ ਕਹਿੰਦਾ ਆਉਂਦਾ ਯਾਰ ਲਵਾ ਗੀਤ ਸੌ ਪੰਜਾਹ ਰੁਪਏ ਡੀਜ਼ਲ ਨੂੰ ਦੇ।
ਠੀਕ ਹੈ, ਠੀਕ ਹੈ।
ਉੱਥੇ ਬਾਈ ਜੀ ਉੱਥੇ ਵਜ੍ਹਾ ਕੀ ਆ ਬਾਈ, ਵਜ੍ਹਾ ਫਿਰ ਉੱਥੇ ਕਿਉਂਕਿ ਤੁਸੀਂ ਆਣ ਬਾਣ ਸ਼ਾਨ ਹੋ, ਵਜ੍ਹਾ ਤੁਹਾਡੀ ਬਣ ਗਈ ਜੀ, ਹਨਾ।
ਪਰ ਲੱਗ ਜਾਣੀ, ਲੱਗ ਨਹੀਂ, ਨਹੀਂ, ਠੀਕ ਹੈ।
ਉੱਥੇ ਮਰਨ ਮਰਾਉਣ ਵਾਲਾ ਕੰਮ ਹੋ ਜਾਂਦਾ
ਜੀ ਜੀ। ਨਹੀਂ ਨਹੀਂ ਬਾਈ ਲੱਗ ਜਾਣੀ ਕੱਲ ਨੂੰ, ਕੱਲ ਨੂੰ ਬੀਪ ਲੱਗ ਜਾਣੀ ਹੈ ਨਾ।
ਬੈਠੇ ਬੰਦੇ ਨੂੰ ਹਾਂ, ਸਵੇਰੇ ਮਾਰਨਿੰਗ ਲੱਗ ਜੂ।
ਸਵੇਰੇ ਮਾਰਨਿੰਗ।
ਇੱਕ ਬਾਈ ਜੀ ਅਸੀਂ
ਸੁਣ ਲਓ
ਬਾਈ ਜੀ,
ਵੀਰੇ ਪਹਿਲਾਂ ਤੁਸੀਂ
ਪਰਮਾਤਮਾ ਦੀ ਪਤਾ ਨਾ ਤੁਹਾਡੇ ਕਿੰਨੀ ਕੁ ਮਿਹਰ ਆ ਜਿਹੜੀ ਮਾਲਕ ਨੇ ਇੰਨੀ ਤੁਹਾਨੂੰ ਸੋਭਾ ਦਿੱਤੀ ਆ। ਵੀਰੇ ਬਣੇ ਮੇਰੀ ਪਰਸਨਲੀ ਰਿਕੁਐਸਟ ਆ ਤੈਨੂੰ, ਅੱਗੇ ਤੋਂ ਕਿਸੇ ਵੀ ਇਹੋ ਜਿਹੇ ਵਿਵਾਦ 'ਚ ਫਸਣ ਤੋਂ ਪਹਿਲਾਂ ਤੂੰ ਦਸ ਵਾਰੀ, ਵੀਹ ਵਾਰੀ, ਸੌ ਵਾਰੀ
ਨਹੀਂ ਬਾਈ, ਮੈਂ ਤਾਂ- ਮੈਂ ਤੁਹਾਨੂੰ ਦੱਸਦਾ, ਮੈਂ ਤੁਹਾਨੂੰ ਦੱਸਦਾ।
ਆਪਾਂ
ਹੁਣ ਤੁਸੀਂ ਮੇਰੇ- ਮੇਰਾ- ਮੇਰਾ ਗਾਣਾ ਸੁਣੋ।
ਪਤਾ ਵੀ ਨਿੱਕਾ ਜਿਹਾ ਸੌ ਕੋਈ ਕਈ ਵਾਰੀ ਆਪਣੇ ਲਈ ਵੱਡੀ ਗੱਲ ਬਣ ਜਾਂਦੀ।
ਮੇਰਾ- ਤੁਹਾਨੂੰ ਮੈਂ ਦੱਸਦਾ ਮੇਰਾ ਗਾਣਾ ਸੁਣੋ।
ਹੁੰਦਾ ਨਾ ਬੰਦਾ ਉਸ ਦਾ ਕੋਈ ਹਾਰਿਆ ਹੋਇਆ ਸਰਪੰਚੀ ਵਾਲਾ ਕਹਿੰਦਾ ਵੀ ਚੱਕ ਦੇ ਕੰਮ।
ਮੈਂ ਮੈਂ ਤੁਹਾਨੂੰ ਦੱਸਦਾ। ਮੇਰਾ ਹੁਣ ਗਾਣਾ ਮੇਰਾ ਗਾਣਾ ਸੁਣੋ ਜੀ। ਮੇਰਾ ਗਾਣਾ ਕੀਤਾ ਹੋਇਆ ਪੰਜਾਬ ਦੇ ਇਤਿਹਾਸ ਤੇ, ਗੁਰੂਆਂ ਦੇ ਜਿੰਨੇ ਸਿੰਘ ਸ਼ਹੀਦ ਹੋਏ ਆ। ਮੈਂ ਗਾਣਾ ਕੀਤਾ, ਮੇਰਾ ਗਾਣਾ ਕੱਲ ਜਾਂ ਪਰਸੋਂ ਨੂੰ ਆਉਣਾ ਜੀ। ਉਹ ਉਹ ਗਾਣਾ ਮੈਂ ਇਸੇ ਚੀਜ਼ ਕਰਕੇ ਰੋਕ ਲਿਆ ਵੀ ਉਹ ਪਹਿਲਾਂ ਸਿੱਖ ਬੁੱਧੀਜੀਵੀਆਂ ਨੂੰ, ਜਿਹੜੇ ਬੰਦੇ ਮਤਲਬ ਆਪਣੇ ਸਿੱਖ ਜਥੇਬੰਦੀਆਂ ਵਾਲੇ ਨੇ, ਮੈਂ ਉਹਨਾਂ ਨੂੰ ਸੁਣਾਉਂਗਾ ਵੀ ਕੱਲ ਨੂੰ ਇਹ ਤਾਂ ਚਲੋ ਹਨਾ ਵੀ ਦੁਬਾਰੇ ਇਹ ਚੀਜ਼ ਕੋਈ ਵਿਵਾਦ ਨਾ
ਕਿਸੇ
ਗੱਲ ਹੈ ਬਾਈ ਜੀ, ਬਹੁਤ
ਮੈਂ ਪਰ ਉਹ ਗੱਲ ਪਰ ਉਹ ਗਾਣਾ ਇਤਿਹਾਸਕ ਹੈ ਜੀ। ਅਸੀਂ ਵੀਡੀਓ ਤੇ ਲਾਈ ਬੈਠੇ ਆ, ਸੱਤ ਅੱਠ ਲੱਖ ਦਸ ਲੱਖ ਰੁਪਈਆ, ਮਤਲਬ ਪੰਦਰਾਂ ਸੋਲਾਂ ਲੱਖ ਰੁਪਈਆ ਲੱਗਿਆ ਵਾ ਗਾਣੇ ਤੇ। ਮੈਂ ਉਹ ਗਾਣਾ ਫੇਰ ਵੀ ਰੋਕ ਲਿਆ, ਮੈਂ ਕਿਹਾ ਨਹੀਂ ਯਾਰ, ਕਾਹਨੂੰ ਕੋਈ ਵਿਵਾਦ ਹੋਊਗਾ ਮਾੜਾ।
ਇਹ ਤੋਂ ਵੱਡਾ ਵਿਵਾਦ ਨਾ ਹੋ ਜਾਵੇ।
ਬਾਈ ਗੁਲਾਬ, ਇਹ ਵੀ ਆ, ਤੁਹਾਡਾ ਜਿਹੜਾ ਆਪਣਾ ਐਕਟਾ ਪੇਜ ਆ, ਉਹਦੇ ਤੇ ਤੁਹਾਡੀਆਂ ਆਪਦੀਆਂ ਰੀਲਾਂ ਵੀ ਪਈਆਂ ਵੀਆਂ ਨੇ ਇਹ।
ਨਹੀਂ, ਉਹ ਤਾਂ ਮੈਂ ਰਿਮੂਵ ਕਰ ਦਿੰਦਾ ਜੀ, ਲਓ ਤੁਸੀਂ ਉਹ।
ਤੇ ਤੁਹਾਡੇ ਜਿਹੜੇ ਪੇਜ ਤੋਂ ਪਈਆਂ ਨੇ ਆਪਦੇ ਤੋਂ।
ਇੱਕ ਬਾਈ ਜੀ ਤੁਸੀਂ ਲਾਈਵ ਹੋ ਕੇ ਮੇਰਾ ਭਰਾ ਬਣ ਕੇ ਬੇਨਤੀ ਕਰ ਦਿਓ ਵੀ ਭਾਈ ਇਹ ਮੇਰਾ ਕਰਕੇ ਮਸਲਾ ਹੁੰਦਾ, ਮੈਨੂੰ ਚਾਹਣ ਵਾਲੇ ਵੀ ਜੇ ਤੁਸੀਂ ਮੈਨੂੰ ਚਾਹੁੰਦੇ ਹੋ, ਇੰਨਾ ਕੁ ਮਾਣ ਸਤਿਕਾਰ ਦਿੱਤਾ, ਤਾਂ ਇਹਨੂੰ ਤੁਸੀਂ ਡਿਲੀਟ ਕਰ ਦਿਓ, ਕਿਤੇ ਵੀ ਡੀਜੇ ਤੇ ਜਾਂ ਕਿਸੇ ਵੀ ਟਰੈਕਟਰ ਟਰਾਲੀ ਤੇ ਨਹੀਂ ਚਲਾਉਣਾ।
ਨਾ ਨਾ, ਉਹ ਮੈਂ ਕੋਈ ਨਹੀਂ, ਮੈਂ ਸਟੋਰੀ ਪਾ ਦਿੰਦਾ।
ਅਸੀਂ ਆਹ ਸਾਡੇ ਕੋਲੇ ਵੀ ਹਜੇ ਤੱਕ ਜਿੰਨੇ ਬੰਦੇ ਤੋਂ ਤੁਹਾਡਾ ਅਸੀਂ ਇੱਕ ਹਫ਼ਤਾ
ਇੱਕ ਬਾਈ ਜੀ ਬੇਨਤੀ ਹੋਰ ਸੀ ਗੁਲਾਬ ਜੀ ਬਾਈ ਜੀ, ਕਈ ਵਾਰੀ ਆਇਆ ਹੁੰਦਾ ਵੀ ਪਤਾ ਨਹੀਂ ਸਾਰੇ ਸਰਪੰਚ ਅੱਗੇ ਕੁਛ ਇਦਾਂ ਦਾ ਬੋਲਣਗੇ। ਦੇਖੋ ਯਾਰ, ਅਸੀਂ ਵੀ ਤੁਹਾਡੇ, ਤੁਸੀਂ ਸਾਡੇ ਭਰਾ ਛੋਟੇ ਵੱਡੇ ਆ। ਦੇਖੋ ਅਸੀਂ ਮੇਨ ਮੇਨ ਪੰਜ ਦਸ ਕੇ ਸਰਪੰਚ ਹੀ ਆਇਆ ਹਨਾ, ਵੀ ਕੱਲ ਨੂੰ ਅਸੀਂ ਰੱਖਿਆ ਹੋਇਆ ਸੀਗਾ ਪ੍ਰੋਗਰਾਮ ਇੱਥੇ ਡੀ ਸਾਹਿਬ ਨੂੰ, ਕਿਉਂਕਿ ਅਸੀਂ ਬਾਈ ਜਿਹੜਾ ਚਲੋ ਠੀਕ ਆ ਤੁਸੀਂ ਸੈਟੀਸਫਾਈ ਹੋ ਗਏ, ਕੱਲ ਨੂੰ ਵੀ ਜਿੰਨੇ ਵੀ ਸਰਪੰਚ ਆ ਸਾਡੇ, ਦੇਖੋ ਏਦਾਂ ਹੀ ਰਿਸਪੈਕਟੇਬਲ ਆ ਸਾਰੇ ਹਨਾ ਜੀ।
ਜੀ ਜੀ ਜੀ
ਸਾਨੂੰ ਮੋਹਤਵਾਰ ਲੋਕਾਂ ਨੇ ਸਾਨੂੰ ਮੋਹਤਵਾਰ ਬਣਾਇਆ, ਸਾਰੇ ਅਸੀਂ ਰਿਸਪੈਕਟ ਕਰਦੇ ਇੱਕ ਦੂਜੇ ਦੀ। ਕੱਲ ਨੂੰ ਬਾਈ ਤੁਸੀਂ ਟਾਈਮ ਕੱਢੋ ਵਿੱਚ ਦੀ ਹਨਾ, ਇਸੇ ਤਰ੍ਹਾਂ ਹੀ ਆ ਕੇ, ਕਿਉਂਕਿ ਅਸੀਂ ਵੀ ਕਹਿੰਦੇ ਵੀ ਭਾਈ ਮੈਂ
ਕੱਲ ਨੂੰ ਨਾ ਜੀ, ਕੱਲ ਦੀ ਤਾਂ ਮੇਰੀ ਮਜਬੂਰੀ ਹੈ, ਤੁਹਾਡੇ ਪੈਰੀ ਹੱਥ ਲਾ ਕੇ ਪਤਾ ਕੀ ਹੈ ਜੀ, ਕੱਲ ਨੂੰ ਮੇਰਾ ਨਾ ਜੀ ਮੈਂ ਮੇਰੀ
ਨਹੀਂ ਨਹੀਂ ਨਹੀਂ।
ਸ਼ੂਟਿੰਗ ਆ ਜੀ, ਉੱਥੇ ਜਾਣਾ।
ਫਿਲਮ ਦਾ ਸ਼ੂਟ
ਅਸੀਂ ਬਾਈ ਜੀ ਐਂ ਕਰਦੇ ਆ, ਕੱਲ ਨੂੰ ਅਸੀਂ ਮੰਗ ਪੱਤਰ ਦੇ ਦਿੰਨੇ ਆ ਵੀ ਅਸੀਂ ਭਾਈ ਮੰਗ ਪੱਤਰ ਮੰਗਦੇ ਵੀ ਆਹ ਚੀਜ਼ ਸਾਡੇ ਬੰਦ ਹੋਣੇ ਚਾਹੀਦੇ ਆ, ਉਹ ਤੁਸੀਂ ਕਰ ਹੀ ਰਹੇ ਹੋ।
ਜੀ ਹਾਂ, ਉਹ ਅਸੀਂ
ਉਸ ਤੋਂ ਬਾਅਦ ਬਾਈ ਜੀ ਕਾਰਨ ਕੀ ਆ, ਅਸੀਂ ਅਸੀਂ ਮਾਫੀ ਮੰਗਾਉਣ ਜਾਂ ਤੁਹਾਡੇ ਮੰਗਣ ਨਾਲ ਕੋਈ ਛੋਟੇ ਵੱਡਾ ਨਹੀਂ ਹੁੰਦਾ, ਨਾ ਸਟਾਰ ਲੱਗਣਾ ਜਾਂ ਲੈਣੇ ਆ ਹਨਾ ਬਾਈ।
ਨਹੀਂ ਨਹੀਂ, ਜੀ, ਤੁਹਾਨੂੰ ਮੈਂ ਦੱਸਦਾ, ਮੈਂ ਉਸੇ ਚੀਜ਼ ਕਰਕੇ ਅਸੀਂ ਵੀਡੀਓ ਪਾਈ ਆ ਵੀ ਮੈਂ ਮਾਫੀ ਮੰਗਣ ਨਾਲ ਛੋਟਾ ਨਹੀਂ ਹੋ ਰਿਹਾ ਤੇ ਮੈਨੂੰ ਮਾਫ ਕਰਨਾ ਤੁਸੀਂ ਛੋਟੇ ਨਹੀਂ ਹੋ।
ਜੀ, ਜੀ।
ਉਹ ਤਾਂ ਚਲੋ ਆਪਣਾ ਭਰਾ, ਆਪਾਂ ਇੱਥੇ ਹੀ ਰਹਿਣਾ।
ਗਲਤੀ ਮੰਨ ਲੈਣੀ ਵੱਡੀ ਹੁੰਦੀ ਹੈ।
ਵੱਡੀ ਗੱਲ ਆ।
ਗਲਤੀ ਮੰਨੀ
ਨਾਲੇ ਬਾਈ ਪਤਾ ਕੀ ਹੈ, ਜ਼ਿੰਦਗੀ ਦਾ ਕੋਈ ਪਤਾ ਨਹੀਂ।
ਅਗਲਾ ਅਗਲਾ ਬਾਈ ਰੌਲਾ ਪਤਾ ਕੀ ਆ।
ਰਾਜਵੀਰ ਜਵੰਦਾ ਆਪਣਾ ਭਰਾ, ਕੋਈ ਪਤਾ ਨਹੀਂ ਬਾਈ।
ਹਾਂ, ਬਿਲਕੁਲ ਬਾਈ,
ਬਾਈ ਜੀ ਕੱਲ ਅਸੀਂ ਨਾ ਬੋਲਣ ਲੱਗੇ ਸੀ ਜਦੋਂ ਕੱਲ ਅਸੀਂ ਅਹ, ਪੱਤਰਕਾਰ ਸਾਹਿਬ ਆਏ ਹੋਏ ਸੀ ਵੀ ਉਹਨਾਂ ਵਾਸਤੇ ਅਸੀਂ ਕਿੰਨਾ ਕੁ ਦਿਲ ਝੰਜੋਲੇ ਗਏ ਆ।
ਜੀ ਜੀ।
ਤੇ ਬਾਈ ਜੀ ਅੱਜ ਤੁਸੀਂ ਤਾਂ ਸਾਡੇ ਘਰਾਂ ਦੀ ਸ਼ਾਨ ਬਾਣ ਹੋ, ਰੱਬ ਨਾ ਕਰੇ ਉੱਨੀ ਇੱਕੀ ਹੋ ਗਈ, ਅਗਲਾ ਕਹਿੰਦਾ ਯਾਰ ਸਰਪੰਚ ਐ ਕਰਦੇ ਸੀ।
ਬਾਈ ਪਤਾ ਕੀ ਹੈ ਜੀ, ਲੱਗਦਾ ਮੈਨੂੰ ਬਹੁਤ ਸੀਰੀਅਸ ਲੈਵਲ
ਨੇੜੇ ਹੀ ਰਹਿੰਦਾ ਗੁਲਾਬ ਸਿੱਧੂ, ਅਸੀਂ ਗੱਲ ਹਾਂ ਜੀ ਨਾਲ ਤਾਂ
ਮੈਨੂੰ
ਪਹਿਲੀ ਗੱਲ ਤਾਂ ਤੁਸੀਂ ਸਾਡੇ ਬਰਨਾਲੇ ਦੀ ਸ਼ਾਨ ਮਾਨ ਹੋ ਬਾਈ, ਨਾ ਇੰਨਾ ਉੱਚਾ ਚੱਕ ਰਹੇ ਹੋ, ਕਿਉਂਕਿ ਬਰਨਾਲੇ ਦੇ ਕਲਾਕਾਰ ਬਹੁਤ ਹਿੱਟ ਕਲਾਕਾਰ ਆ।
ਤੇ ਚਪੇੜ ਮਾਰੀ ਆ।
ਅਸੀਂ ਤੈਨੂੰ ਸਪੋਰਟ ਕਰਦੇ ਆ, ਸਾਰੇ ਭਰਾ ਤੈਨੂੰ ਸਪੋਰਟ ਕਰਦੇ ਆ, ਕੋਈ ਇਹੋ ਜਿਹੀ ਗੱਲ ਨਹੀਂ।
ਬਹੁਤ
ਬਸ ਇਸ ਕਾਰਨ ਸਾਰਿਆਂ ਦਾ ਦਿਲ ਦੁਖਿਆ।
ਨਹੀਂ, ਇਹ ਗੱਲ
ਸਫਾਈ ਕਰ
ਸਾਨੂੰ ਤੁਸੀਂ ਟਾਈਮ ਦੇ ਦਿਓ ਬਾਈ, ਹਨਾ?
ਤੁਸੀਂ ਕੱਲ ਨੂੰ
ਹਾਂ, ਸਾਨੂੰ ਸਾਹਿਬ ਤੁਸੀਂ ਟਾਈਮ ਦੇ ਦਿਓ।
ਤੁਸੀਂ ਮੈਨੂੰ ਤੁਹਾਡਾ ਨੰਬਰ ਦੇ ਦਿਓ ਜੀ, ਜਿਹੜੇ ਮੇਨ ਬੰਦੇ ਹੋ ਤੁਸੀਂ।
ਨੰਬਰ ਨੋਟ ਕਰ ਲਓ ਤੁਸੀਂ।
ਸੋ ਕੱਲ ਨੂੰ ਜਦੋਂ ਗਾਣਾ ਅਪਡੇਟ ਹੋ ਗਿਆ, ਮਾੜਾ ਜਿਹਾ ਸੁਣਾਈ ਗਾਣਾ।
ਆਪਣੇ ਹਲਕੇ ਦੇ ਬੰਦੇ ਹਨ, ਜੋ ਆਪਾਂ ਗੱਲ ਆਪਣੇ ਚ ਹੋ ਗਈ ਭਾਂਜੇ ਚ, ਫਿਰ ਦੂਜੇ ਬੰਦੇ ਸਾਥ ਹੋ ਜਾਣਗੇ ਇਹਨਾਂ ਦਾ।
ਆਨਲਾਈਨ ਦੋ ਮਿੰਟ, ਦੋ ਮਿੰਟ ਸੁਣਾਂਗੇ ਜ਼ਰੂਰ, ਕੋਈ ਗੱਲ ਨਹੀਂ।
ਬਾਈ ਜੀ, ਚਲੋ ਇਹਨਾਂ ਦਾ ਬੇਨਤੀ ਕਰ ਲਈ ਕਹਿੰਦੀ, ਹੁਣ ਮੈਂ ਛੋਟੀ ਮੈਂ ਵੀ ਗੱਲ ਕਰਦਾ। ਦੇਖੋ, ਅਸੀਂ ਵੀ ਪੱਤਰਕਾਰ, ਨੈਸ਼ਨਲ ਪੱਤਰਕਾਰ ਆ। ਦੇਖੋ, ਤੁਹਾਡੇ ਹੁਣ ਵਿਆਹ ਕੀਤਾ, ਸਾਨੂੰ ਵੀ ਬਹੁਤ ਖੁਸ਼ੀ ਜਿਹੜੀ ਯਾਰ ਬਾਈ ਨੇ ਯਾਰ ਤੇਈ ਕੁੜੀ ਨਾਲ ਬਹੁਤ ਵਧੀਆ ਕੀਤਾ ਕੰਮ। ਦੇਖੋ, ਅਸੀਂ ਤੁਹਾਡੇ ਗੁਰੂ ਘਰ ਤੋਂ ਚੱਲ ਕੇ ਤੁਹਾਡੇ ਘਰ ਤੱਕ ਪਹੁੰਚੇ, ਬੰਦਿਆਂ ਨੇ ਯਾਰ ਗੇਟ ਬੰਦ ਕਰ ਲਏ। ਦੱਸੋ ਯਾਰ, ਤੁਹਾਡੇ ਨਾਲ ਗਿਆ ਮੈਂ ਬਾਈ ਜੀ, ਸਟੋਰੀ ਤੁਸੀਂ ਆਪਦੀ ਚੈੱਕ ਕਰੋ, ਤੁਹਾਡੇ ਨਾਲ ਮੈਂ ਤੁਰ ਰਿਹਾ ਜ਼ਿਆਦਾ ਤੁਹਾਡੇ।
ਉਹ ਮੈਂ ਤੁਹਾਨੂੰ ਦੱਸਦਾ ਬਾਈ, ਮੈਨੂੰ ਪਤਾ।
ਚਲੋ ਬਾਈ, ਪਤਾ ਕੀ ਸਾਨੂੰ ਸਿਸਟਮ ਪੂਰੇ ਜ਼ਿਲ੍ਹੇ ਦੇ ਯਾਰ ਉਹ
ਮੇਰੀ ਤਾਂ ਸੁਣੋ, ਮੇਰੀ ਤਾਂ ਸੁਣੋ ਬਾਈ। ਵੱਡੇ ਬਾਈ, ਤੁਸੀਂ ਮੇਰੀ ਸੁਣੋ, ਮੈਨੂੰ ਬਾਈ ਬਹੁਤ ਸੀਰੀਅਸ ਲੈਵਲ ਤੇ ਥ੍ਰੈਟ ਆ, ਤੁਸੀਂ ਸਮਝਦੇ ਹੋ ਬਾਈ, ਮੈਨੂੰ ਇੰਨਾ ਸੀਰੀਅਸ ਲੈਵਲ ਤੇ ਥ੍ਰੈਟ, ਚਲੋ ਹੁਣ ਤੁਸੀਂ ਚਲਾਈ ਬੈਠੇ ਹੋ, ਪਰ ਪਤਾ ਕੀ ਆ ਬਾਈ, ਮੈਂ ਹੁਣ ਕਈ ਬੰਦੇ ਘਰੇ ਆਉਣ ਕਰਕੇ ਗੁੱਸੇ ਹੋ ਜਾਂਦੇ ਆ।
ਅਵਾਰਡ।
ਮੇਰੀ ਮਾੜੀ ਜਿਹੀ ਵੀ ਉੱਨੀ ਇੱਕੀ ਹੋ ਗਈ ਬਾਈ, ਮੇਰਾ ਪਰਿਵਾਰ ਰੁਲ ਜੂ ਪਿੱਛੇ, ਮੈਂ ਇਕੱਲਾ ਹੀ ਆ ਕਮਾਉਣ ਕਰਨਾ ਹਨਾ। ਹਾਂ ਬਾਈ, ਉਹ ਚੀਜ਼ ਕਰਦੇ ਆ, ਹੋਰ ਕੋਈ ਚੱਕਰ ਨਹੀਂ।
ਬਾਈ ਸਾਡੇ
ਇਹਨਾਂ ਦਾ।